ਜ਼ਿਲ੍ਹਾ tarn taran ਦੇ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਸਬ ਡਿਵੀਜ਼ਨ ਭਿੱਖੀਵਿੰਡ ਦੇ ਬਿਜਲੀ ਘਰ ਵਿਖੇ ਸਮੂਹ ਬਿਜਲੀ ਮਹਿਕਮੇ ਦੇ ਮੁਲਾਜ਼ਮਾਂ ਵੱਲੋਂ ਆਪਣੀ ਹੱਕੀ ਮੰਗਾਂ ਨੂੰ ਲੈ ਕੇ ਪੰਜਾਬ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਇਸ ਉਪਰੰਤ ਬਿਜਲੀ ਮਹਿਕਮੇ ਦੇ ਮੁਲਾਜ਼ਮਾਂ ਵੱਲੋਂ ਦਿੱਤੇ ਜਾ ਰਹੇ ਧਰਨੇ ਦੀ ਸਪੋਰਟ ਕਰਨ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਥੇਬੰਦੀ ਦੇ ਵੱਡੇ ਪੱਧਰ ਉੱਤੇ ਕਿਸਾਨ ਵੀ ਪਹੁੰਚੇ। ਗੱਲਬਾਤ ਕਰਦਿਆਂ ਹੋਇਆਂ ਟੈਕਨੀਕਲ ਸਰਵਿਸ ਯੂਨੀਅਨ ਡਿਵੀਜ਼ਨ ਪ੍ਰਧਾਨ ਗੁਰਮੇਜ ਸਿੰਘ ਨੇ ਦੱਸਿਆ ਕਿ bhagwant mann ਸਰਕਾਰ ਨੇ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਹਰ ਮੁਲਾਜ਼ਮ ਨੂੰ ਵੱਡੇ ਵੱਡੇ ਸੁਪਨੇ ਵਿਖਾਏ ਸਨ, ਪਰ ਸਰਕਾਰ ਬਣਨ ਤੋਂ ਬਾਅਦ ਇਹ ਸਰਕਾਰ ਬਿਲਕੁਲ ਫੇਲ ਦਿਖਾਈ ਦੇ ਰਹੀ ਹੈ, ਕਿਉਂਕਿ ਇਹ ਸਰਕਾਰ ਦੇ ਵਿੱਚ ਨਾ ਕਿਸੇ ਮੁਲਾਜ਼ਮ ਦੀ ਸੁਣਵਾਈ ਹੈ, ਨਾ ਹੀ ਆਮ ਲੋਕਾਂ ਦੀ। ਉਹਨਾਂ ਕਿਹਾ ਕਿ ਅੱਜ ਮਜਬੂਰ ਹੋ ਕੇ ਪੂਰੇ ਪੰਜਾਬ ਦੇ ਬਿਜਲੀ ਮੁਲਾਜ਼ਮਾਂ ਨੂੰ ਧਰਨੇ ਦੇਣ ਦੇ ਲਈ ਮਜਬੂਰ ਹੋਣਾ ਪਿਆ।
ਹਾਂਜੀ ਪ੍ਰਧਾਨ ਜੀ, ਅੱਜ ਜਿਹੜਾ ਧਰਨਾ ਲੱਗਾ ਜੀ, ਕੀ ਹੈ ਸਾਰਾ ਜੀ?
ਮੈਂ ਜੀ ਟੈਕਨੀਕਲ ਸਰਵਿਸ ਯੂਨੀਅਨ ਦਾ ਡਿਵੀਜ਼ਨ ਪ੍ਰਧਾਨ ਗੁਰਮੇਜ ਸਿੰਘ ਆ ਤੇ ਧਰਨਾ ਸਾਡਾ ਜਿਹੜਾ ਵਾ, ਇਹ ਜਿਹੜਾ ਬੋਰਡ ਸਾਡੀਆਂ ਮੰਗਾਂ ਮੰਨ ਕੇ ਲਾਗੂ ਨਹੀਂ ਕਰ ਰਿਹਾ, ਉਹਦੇ ਵਿਰੋਧ ਦੇ ਵਿੱਚ ਅਸੀਂ ਦਿੱਤਾ ਆ। ਤੇ ਕਿਸਾਨਾਂ ਜਿਹੜੇ ਸਾਨੂੰ ਇਹਨਾਂ ਨੇ ਸਾਥ ਦਿੱਤਾ ਵਾ, ਉਹਦਾ ਸਾਡਾ ਰ- ਅਸੀਂ ਇਹਨਾਂ ਰੋਮ ਰੋਮ ਰਿਣੀ ਆ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿਸਾਨਾਂ ਦਾ ਵੀ, ਤੇ ਅਸੀਂ ਆਪਣੇ ਮੁਲਾਜ਼ਮਾਂ ਦਾ ਵੀ ਕਰਦੇ ਹਾਂ ਕਿ ਅਗਾਂਹ ਆਉਣ ਵਾਲੇ ਸੰਘਰਸ਼ ਜਿਹੜਾ ਵਾ ਸਤਾਰਾਂ ਤੱਕ ਵੱਧ ਗਿਆ ਵਾ, ਸਾਡੇ ਜਿੰਨੇ ਵੀ ਮੁਲਾਜ਼ਮ ਆ ਉਹ ਵੱਧ ਚੜ੍ਹ ਕੇ ਹਿੱਸਾ ਲੈਣ ਤੇ ਕੋਈ ਪਿਛਾਂਹ ਨਾ ਭੱਜੇ, ਕਿਉਂਕਿ ਸੰਘਰਸ਼ਾਂ ਦੇ ਨਾਲ ਹੀ ਇਹ ਜੀਤ ਹੋਣੀ ਆ। ਕਿਉਂਕਿ ਜਿਹੜੀ ਸਰਕਾਰ ਆ ਇਹ ਬਹੁਤ ਖਤਰਨਾਕ ਸਰਕਾਰ ਆਈ ਆ, ਕਿਉਂਕਿ ਅਸੀਂ ਆਪ ਬਣਾ ਬੈਠੇ ਇਹਨੂੰ, ਤੇ ਇਹ ਸਰਕਾਰ ਜਿਹੜੀ ਆ ਇਹ ਬਹੁਤ ਮਾੜੀ ਸਰਕਾਰ ਨਿਕਲੀ ਆ, ਤਾਂ ਅਸੀਂ ਇਹਦੇ ਵਿਰੁੱਧ 'ਚ ਹੀ ਜਾਵਾਂਗੇ ਹੁਣ।
ਮੰਗਾਂ ਕੀ ਨੇ ਤੁਹਾਡੀਆਂ?
ਮੰਗਾਂ ਸਾਡੀਆਂ ਕੱਚੇ ਮੁਲਾਜ਼ਮ ਪੱਕੇ ਕਰਨੇ, ਸਟਾਫ ਪੂਰਾ ਕਰਨਾ, ਆਰਟੀਐਮ ਜਿਹੜੇ ਸਾਡੇ ਵਿਚਾਰੇ ਦਸ ਦਸ ਬਾਰਾਂ ਬਾਰਾਂ ਸਾਲ ਦੇ ਇੱਕ ਹੀ ਥਾਂ ਤੇ ਕੁਰਸੀ ਤੇ ਬੈਠੇ ਆ, ਉਹਨਾਂ ਨੂੰ ਕਿਸੇ ਨੇ ਉਹਨਾਂ ਦੀ ਨਾ ਤਰੱਕੀ ਕੀਤੀ ਆ। ਤੇ ਅਸੀਂ ਤੇ ਆਹੁੰਦੇ ਆ ਵੀ ਨਵੇਂ ਮੁਲਾਜ਼ਮ ਭਰਤੀ ਕਰੋ ਤੇ ਜਿਹੜੇ ਨਵੇਂ ਜਿਹੜੀਆਂ ਪੋਸਟਾਂ ਮਹਿਕਮਾ ਦੀਆਂ ਜਿੰਨੀਆਂ ਵਾ ਸਾਰੀਆਂ ਖਤਮ ਹੋਈਆਂ, ਉਹਨਾਂ ਨੂੰ ਬਹਾਲ ਕਰਕੇ ਜਿੰਨਾ ਸਾਡਾ ਸਟਾਫ ਬਣਦਾ ਵਾ, ਜਿੰਨੀ ਸਾਡੀ ਨਫਰੀ ਬਣਦੀ ਸਾਰੀ ਪੂਰੀ ਕਰੋ।
ਜਿਹੜੀਆਂ ਪੋਸਟਾਂ ਮਹਿਕਮੇ ਦੀਆਂ ਖਤਮ ਕਰੀ ਜਾਂਦੇ।
ਮੌਜੂਦਾ ਸਰਕਾਰ ਦੀ ਸਥਿਤੀ ਨੂੰ ਕਿਵੇਂ ਵੇਖਦੇ ਜੀ?
ਮੌਜੂਦਾ ਸਰਕਾਰ ਦੀ ਸਥਿਤੀ ਡਾਵਾਂਡੋਲ ਹੀ ਜਾਪਦੀ ਸਾਨੂੰ।
ਹਾਂਜੀ, ਕੀ ਨਾਂ ਤੁਹਾਡਾ ਤੇ ਕੀ ਹੈ ਉਹਦਾ ਜੀ ਸਰ?
ਮੈਂ ਨਕਿੰਦਰ ਸਿੰਘ ਜੀ ਵਲਟੋਹਾ, ਫੈਡਰੇਸ਼ਨ ਏਟਕ ਦਾ ਪ੍ਰਧਾਨ ਹਾਂ ਜੀ ਡਿਵੀਜ਼ਨ ਦਾ। ਅਸੀਂ ਜਥੇਬੰਦੀ ਦੇ ਤੌਰ ਤੇ ਸਾਡਾ ਇਕੱਠਾ ਸੰਘਰਸ਼ ਆ, ਜਿਹਦੇ ਨਾਲ ਕਿਸਾਨ ਜਥੇਬੰਦੀਆਂ ਵੀ ਸਾਡੀਆਂ ਨਾਲ ਅੱਜ ਸ਼ਾਮਲ ਹੋਈਆਂ। ਅਸੀਂ ਇਹ ਗੱਲ ਕਰਨੀ ਚਾਹੁੰਦੇ ਹਾਂ ਕਿ ਮੁਲਾਜ਼ਮ ਜਿਹੜੇ ਆ ਉਹ ਬੜੇ ਲੰਬੇ ਸਮੇਂ ਤੋਂ ਜਿਹੜੇ ਆ ਉਹ ਕੱਚੇ ਆ। ਮਹਿਕਮੇ ਦੇ ਜਿਹੜੇ ਵਿੱਚ ਪੋਸਟਾਂ ਉਹ ਸਾਡੀਆਂ ਜਿਹੜਾ ਮਹਿਕਮਾ ਖਤਮ ਕਰੀ ਜਾਂਦਾ, ਕਿਉਂਕਿ ਉਹ ਸਾਨੂੰ ਬੜਾ ਦੁੱਖ ਆ। ਸਾਡੀਆਂ ਜਿਹੜੀਆਂ ਪੋਸਟਾਂ ਖਤਮ ਹੁੰਦੀਆਂ ਜਾਂਦੀਆਂ, ਆਉਣ ਵਾਲਾ ਜਿਹੜਾ ਸਾਡਾ ਮੁਲਾਜ਼ਮ ਆ, ਉਹਨਾਂ ਦੇ ਜਿਹੜੇ ਬੱਚੇ ਆ, ਉਹ ਜਦੋਂ ਪੋਸਟਾਂ ਹੀ ਖਤਮ ਹੋ ਗਈਆਂ ਤਾਂ ਆਉਣ ਵਾਲੇ ਸਾਡੇ ਜਿਹੜੇ ਮੁਲਾਜ਼ਮ ਜਿਨ੍ਹਾਂ ਦੀਆਂ ਡੈਥਾਂ ਹੋ ਜਾਂਦੀਆਂ, ਜਿਸ ਤਰ੍ਹਾਂ ਹੋਰ ਮਹਿਕਮਿਆਂ ਦੇ ਵਿੱਚ ਆ, ਉਹ ਡੈਥ ਹੋ ਜਾਵੇ ਉਹਨਾਂ ਨੂੰ ਕਰੋੜ ਰੁਪਈਆ ਦਿੰਦੇ ਆ। ਸਾਡੇ ਮਹਿਕਮੇ ਦੇ ਵਿੱਚ ਜਿਹੜੇ ਆ ਉਹ ਮੁਲਾਜ਼ਮਾਂ ਨੂੰ ਬਿਲਕੁਲ ਪੈਸੇ ਜਿਹੜੇ ਘੱਟ ਮਿਲਦੇ ਆ। ਇਸ ਕਰਕੇ ਸਾਡੀਆਂ ਇਹੋ ਜਿਹੀਆਂ ਸਾਡੀਆਂ ਮੰਗਾਂ ਜਿਹੜੀਆਂ ਸਾਡੀਆਂ ਪੂਰੀਆਂ ਕੀਤੀਆਂ ਜਾਣ ਤੇ ਜਿਹੜੇ ਮੁਲਾਜ਼ਮਾਂ ਨੂੰ ਜਿਹੜੇ ਆਪ ਸੰਘਰਸ਼ ਆ, ਉਹ ਸੰਘਰਸ਼ ਦਾ ਜਿਹੜਾ ਉਹਨਾਂ ਨੂੰ ਰਾਹ ਜਿਹੜਾ ਚੰਗੀ ਤਰ੍ਹਾਂ ਚੁਣਿਆ ਜਾ ਚੁਣਿਆ ਉਹ ਚ ਰਾਹ ਤੇ ਚੱਲੇ ਆ। ਇਸ ਕਰਕੇ ਜੇ ਸਰਕਾਰ ਨੇ ਸਾਡੀਆਂ ਮੰਗਾਂ ਨਾ ਮੰਨੀਆਂ, ਅੱਗੇ ਵਾਸਤੇ ਵੀ ਜਿਹੜੇ ਸਾਡੀ ਜਿਹੜੀ ਜਥੇਬੰਦੀ ਤੌਰ ਤੇ ਸਾਡੀ ਕਾਲ ਆ ਰਹੀ ਆ, ਉਹ ਅਗਲੇ ਗਾਂਹ ਲੰਮਾ ਸਮਾਂ ਵੀ ਹੋ ਸਕਦਾ, ਸਾਨੂੰ ਲੰਮੀ ਗਾਂਹ ਵੀ ਛੁੱਟੀ ਭਰਨੀ ਪਈ ਤੇ ਮੁਲਾਜ਼ਮ ਜਿਹੜੇ ਉਹ ਭਰਨ ਨੂੰ ਤਿਆਰ ਹੈ। ਜੈ ਜਨਤਾ, ਜੈ ਸੰਘ।
ਮੈਂ ਜੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਜ਼ਿਲ੍ਹਾ ਪ੍ਰਧਾਨ ਗੁਰਬਾਜ ਸਿੰਘ ਸਿੱਧਵਾਂ। ਅੱਜ ਜਿਹੜਾ ਧਰਨਾ ਲਾ ਰਹੇ ਆ, ਇਹ ਆਪਣਾ ਬਿਜਲੀ ਬੋਰਡ ਵਾਲਿਆਂ ਨੇ ਛੁੱਟੀ ਉੱਤੇ ਛੁੱਟੀ ਕੀਤੀ ਹੈ, ਛੁੱਟੀ ਕਰਕੇ ਇਹਨਾਂ ਨੇ ਤਿੰਨ ਦਿਨ ਦਾ ਪ੍ਰਦਰਸ਼ਨ ਰੱਖਿਆ ਸੀ। ਇਸ ਕਰਕੇ ਸਾਡੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਇਹਨਾਂ ਦੀ ਹਮਾਇਤ ਦੇ ਵਿੱਚ ਆ ਕਿ ਜਿਹੜੀਆਂ ਇਹਨਾਂ ਦੀਆਂ ਹੱਕੀ ਮੰਗਾਂ ਵਾ ਉਹ ਇਹਨਾਂ ਦੀਆਂ ਦਿੱਤੀਆਂ ਜਾਣ, ਕਿਉਂਕਿ ਇਹਨਾਂ ਦੀਆਂ ਨਹੀਂ, ਇਹ ਸਾਰੀ ਪਬਲਿਕ ਦੀਆਂ ਹੀ ਆ। ਜੇ ਨੌਕਰੀ ਬਾਰੇ ਜਿਸ ਤਰ੍ਹਾਂ ਖਾਲੀ ਹੈਗੀਆਂ ਵਾ, ਇਹਨਾਂ ਦੇ ਵਿੱਚ ਸਾਮੀਆਂ ਖਾਲੀ, ਪੋਸਟਾਂ ਖਾਲੀ ਆ, ਉਹ ਵੀ ਇਹਨਾਂ ਆਖਿਆ ਵੀ ਉਹ ਖਾਲੀ ਪੋਸਟਾਂ ਭਰੋ, ਤੇ ਉਹਦੇ ਵਿੱਚ ਵੀ ਸਿਰਫ ਇਹਨਾਂ ਦੇ ਬੱਚੇ ਨਹੀਂ ਗੇ ਭਰਤੀ ਹੋਣੇ, ਉਹ ਸਾਰਿਆਂ ਦੇ ਹੀ ਬੱਚੇ ਉਹਦੇ ਵਿੱਚ ਭਰਤੀ ਹੋਣੇ। ਅਸੀਂ ਉਹ ਲੰਮੀ ਭਰਤੀ ਕਰੋ। ਜਿਹੜਾ ਸਾਨੂੰ ਸਮਾਨ ਨਹੀਂ ਮਿਲਦਾ ਡਿਵੀਜ਼ਨਾਂ ਦੇ ਵਿੱਚੋਂ, ਸਾਨੂੰ ਸਮਾਨ ਮਿਲਦਾ ਮਿਲਿਆ ਮਿਲਣਾ ਜਾਵੇ। ਇਸ ਕਰਕੇ ਇਹ ਇਹਨਾਂ ਦੇ ਸਬੰਧ ਦੇ ਵਿੱਚ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਵੱਲੋਂ ਅਸੀਂ ਇਹਨਾਂ ਦੀ ਹਮਾਇਤ ਦੇ ਵਿੱਚ ਆ ਜੀ।